ਕਿਹੜਾ ਪਿੰਡ ਹੈ ਤੁਹਾਡਾ?
ਵੀਰੇ ਹਮੀਦੀ ਤੋਂ ਆ ਵੀਰੇ।
ਹੈਂ?
ਹਮੀਦੀ ਤੋਂ ਬਰਨਾਲੇ ਲਵੇ ਵੀਰੇ।
ਦੇਖੋ ਗੱਲ ਇਹ ਹੈ ਕ੍ਰੀਟੀਨਿਨ ਕਿੰਨਾ ਤੁਹਾਡੇ ਬਾਪੂ ਦੇ ਗੁਰਦੇ ਕਹਿੰਦੇ ਹੋ ਵੀ ਕ੍ਰੀਟੀਨਿਨ ਵੱਧ ਗਿਆ, ਖਰਾਬ ਹੋ ਗਏ ਗੁਰਦੇ।
ਹਾਂਜੀ ਹਾਂਜੀ। ਤਿੰਨ ਪੈਂਹਠ
ਦੇਖ ਮੇਰੀ ਕਿੰਨਾ ਕ੍ਰੀਟੀਨਿਨ ਦੱਸ।
ਤਿੰਨ ਪੈਂਹਠ ਸਤਾਈ ਹੈ ਜੀ।
ਦੇਖ ਡਾਇਲਸਿਸ ਤੋਂ ਬਚ ਜਾਏਗਾ ਜੇ ਪੀਜੀਆਈ ਤਿੰਨ ਦਿਨ ਮਿਹਨਤ ਕਰ ਲੇਗਾ। ਪਹਿਲਾਂ ਤਾਂ ਜਾਣਾ ਪਊ ਤੈਨੂੰ ਮੈਡੀਕਲ ਡਿਪਾਰਟਮੈਂਟ 'ਚ, ਸਵੇਰੇ 6 ਵਜੇ ਪਰਚੀ ਕਟਾਉਣੀ ਪਊ, ਰਾਤ ਨੂੰ ਰਹਿ ਜਾ ਗੁਰਦੁਆਰੇ।
ਠੀਕ ਹੈ ਜੀ।
ਜੇ ਤਾਂ ਤੂੰ ਮਹੀਨੇ ਦੇ ਵਿੱਚ ਵਿੱਚ ਉੱਥੇ ਜਾ ਕੇ ਮਿਹਨਤ ਕਰ ਲਈ, ਦਵਾਈ ਲੈ ਲਈ, ਤਾਂ ਤਾਂ ਡਾਇਲਸਿਸ ਤੋਂ ਬਚਿਆ ਰਹੇਗਾ। ਨਹੀਂ ਭਰਾਵਾ, ਪੰਜ ਤੋਂ ਉੱਪਰ ਜਾ ਕੇ ਫਿਰ ਡਾਇਲਸਿਸ 6 ਤੋਂ ਉੱਪਰ ਜਾ ਕੇ ਕਰਾਉਣੀ ਪਊ। ਹਰੇਕ ਹਫਤੇ ਦੋ ਵਾਰੀ ਡਾਇਲਸਿਸ ਤੇ ਖਰਚਾ ਆਊ। ਇਸ ਲਈ ਫਟਾਫਟ ਰਾਤ ਨੂੰ ਜਾ ਕੇ ਗੁਰਦੁਆਰੇ ਰਹਿ।
ਠੀਕ ਹੈ ਜੀ।
ਉੱਚੀ ਦੇਣਾ ਬੋਲ।
ਹਾਂ ਠੀਕ ਹੈ ਠੀਕ ਹੈ ਜੀ। ਕਿੰਨੇ ਇਹ ਕਿੰਨੇ ਵਜੇ ਖੁੱਲ੍ਹਦੀ ਹੈ? ਕਿੱਥੇ ਜਾਣਾ ਪਊ ਜੀ ਪੀਜੀ ਕਿੰਨੇ ਸੈਕਟਰ 'ਚ?
ਪੀਜੀਆਈ 'ਚ 12 ਸੈਕਟਰ 'ਚ ਹੈ ਪੀਜੀਆਈ, ਰਾਤ ਨੂੰ ਗੁਰਦੁਆਰੇ ਰਹਿ ਜਾ, ਸਵੇਰੇ ਓਪੀਡੀ ਦੀ 12 ਨੰਬਰ ਖਿੜਕੀ ਤੇ ਪਰਚੀ ਬਣਵਾ ਲੈ।
ਬਾਰਾਂ ਨੰਬਰ ਖਿੜਕੀ 'ਤੇ ਠੀਕ ਹੈ ਜੀ।
ਪਰਚੀ ਬਣਵਾ ਕੇ ਪਹਿਲਾਂ ਤੈਨੂੰ ਮੈਡੀਕਲ ਵਾਲੇ ਦੇਖਣਗੇ, ਫਿਰ ਦੂਜੇ ਤੀਜੇ ਦਿਨ ਤੈਨੂੰ ਦੇਖਣਗੇ ਗੁਰਦਿਆਂ ਨੂੰ ਜਿਹੜੇ ਠੀਕ ਕਰਦੇ ਨੇ ਨੈਫਰੋਲੋਜਿਸਟ।
ਠੀਕ ਹੈ ਜੀ।
ਬਸ ਦੋ ਦਿਨ ਦਾ ਕੰਮ ਹੈ, ਤੈਨੂੰ ਦਵਾਈ ਲਿਖ ਦੇਣਗੇ, ਸਾਰੇ ਟੈਸਟ ਨਾਲ ਲੈ ਕੇ ਜਾਈਂ।
ਠੀਕ ਅਸੀਂ ਉਹ ਡੀ ਐਮ ਸੀ 'ਚੋਂ ਚੱਲ ਰਹੀ ਸੀਗੀ ਦਵਾਈ ਜੀ।
ਨਾਂ ਕੀ ਹੈ ਤੇਰਾ?
ਮੇਰਾ ਨਾਂ ਤਾਂ ਬਹਾਦਰ ਸਿੰਘ ਹੈ ਜੀ।
ਫਿਰ ਡੀਐਮਸੀ 'ਚ ਚੱਲ ਰਹੀ ਹੈ, ਫਿਰ ਭਾਈ ਤੂੰ ਮਰਜ਼ੀ ਦੇਖ ਲਾ ਆਪਦੀ।
ਨਹੀਂ ਨਹੀਂ ਮੈਂ ਉਹ ਉੱਥੇ ਨਾ ਜੀ ਸਰ ਪਹਿਲਾਂ ਜਦੋਂ ਸਟਾਰਟਿੰਗ ਸੀ ਉਹ ਫਰਕ ਨਹੀਂ ਪਿਆ ਕੋਈ ਜੀ ਉੱਥੋਂ।
ਫਿਰ ਵੀਰੇ ਜੇ ਡੀਐਮਸੀ 'ਚ ਚੱਲਦੀ ਹੈ, ਤੂੰ ਪਹਿਲਾਂ ਹੀ ਪੀਜੀਆਈ ਚਲਿਆ ਜਾਂਦਾ। ਚੱਲ ਮੈਂ ਤੈਨੂੰ ਰਾਏ ਦੇਤੀ, ਹੁਣ ਤੇਰੀ ਮਰਜ਼ੀ ਆ ਭਰਾਵਾ।
ਪਹਿਲਾਂ ਜੀ ਨਹੀਂ ਮੈਂ ਮੈਂ ਵਿਚਾਰ ਬਣਾ ਲਿਆ ਜੀ ਆਉਣ ਦਾ ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀਗਾ ਜੀ ਇੱਧਰ।
ਚਲੋ ਬਸ ਹੁਣ ਪਤਾ ਲੱਗ ਗਿਆ
ਹਾਂਜੀ ਉਹ ਇੱਕ ਬੱਤੀ ਸੈਕਟਰ 'ਚ ਕਹਿੰਦੇ ਨੇ ਜੀ ਪੀਜੀ।
ਵੀ 32 ਪੀਜੀਆਈ ਨਹੀਂ ਹੈਗਾ, ਪੀਜੀਆਈ ਰਿਸਰਚ ਸੈਂਟਰ ਹੈ, 32 ਕਾਮ ਹਸਪਤਾਲ ਹੈ।
ਹਾਂਜੀ। ਅੱਛਾ ਬੱਤੀ ਆਮ ਹਸਪਤਾਲ ਆ ਠੀਕ ਹੈ ਜੀ। ਇਹ ਬਾਰਾਂ ਸੈਕਟਰ 'ਚ ਆਵਾਂ ਜੀ ਮੈਂ ਫਿਰ?
12 ਸੈਕਟਰ 'ਚ ਹੈ ਪੀਜੀਆਈ।
ਬਾਰਾਂ ਸੈਕਟਰ 'ਚ ਬਾਰਾਂ ਨੰਬਰ ਖਿੜਕੀ ਹੈ ਜੀ।
ਹਾਂ, ਸਵੇਰੇ 5 ਵਜੇ।
ਸਵੇਰੇ ਪੰਜ ਵਜੇ ਜੀ।
ਠੀਕ ਹੈ
ਪੰਜ ਵਜੇ ਪੰਜ ਵਜੇ ਨੰਬਰ ਲੱਗਣ ਲੱਗ ਜਾਂਦਾ ਜੀ?
ਨਾ? ਨੰਬਰ 8 ਵਜੇ ਲੱਗਦਾ, ਸਾਜਰੇ ਜਾ ਕੇ ਲਾਈਨ 'ਚ ਲੱਗਣਾ ਪੈਂਦਾ।
ਅੱਛਾ ਜੀ ਠੀਕ ਹੈ ਜੀ।
ਓਕੇ ਭਾਈ, ਓਕੇ।
ਲਾਈਨ 'ਚ ਤਾਂ ਮੈਂ ਚਾਰ ਵਜੇ ਲੱਗ ਜੂੰਗਾ ਜੀ।
ਹੋਰ ਵੀ ਮਰੀਜ਼ ਨੇ ਮਗਰ।
ਓਕੇ ਜੀ।